ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜੇ ਹੋ ਟਿਵਾਣਾ ਕ੍ਰੀਏਸ਼ਨ ਦੇ ਨਾਲ। ਸਾਡਾ WhatsApp number ਹੈ ਨੌਂ ਅੱਠ ਇੱਕ ਪੰਜ ਚਾਰ ਜ਼ੀਰੋ ਤਿੰਨ ਤਿੰਨ ਛੇ ਤੇ ਲੋਕੇਸ਼ਨ ਹੈਗੀ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਕਰਦੇ ਹਾਂ ਔਰ ਸਾਡੇ ਸਿੰਪਲ ਸੂਟ ਦੀ ਸਟਿਚਿੰਗ ਹੈ ਜਿਹੜੀ ਉਹ ਸਿਰਫ ਤਿੰਨ ਸੌ ਰੁਪਿਆ ਔਰ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਅੱਠ ਸੌ ਰੁਪਿਆ। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਤੁਸੀਂ ਸਾਡੇ ਤੋਂ ਸੂਟ ਖਰੀਦ ਕੇ ਸਾਨੂੰ ਆਪਣਾ ਨਾਪ WhatsApp ਤੇ ਭੇਜ ਕੇ ਫ੍ਰੀ ਸ਼ਿਪਿੰਗ 'ਚ ਆਪਣਾ ਸੂਟ ਹੈ ਜਿਹੜਾ ਉਹ ਤਿਆਰ ਕੀਤਾ ਹੋਇਆ ਲੈ ਸਕਦੇ ਹੋ। ਬਾਹਰਲੀਆਂ ਭੈਣਾਂ ਲਈ ਵੀ ਇਹੀ ਰੇਟ ਰਹਿਣਗੇ ਜੋ ਅਸੀਂ ਇੰਡੀਆ 'ਚ ਦਿੰਨੇ ਆ, ਪਰ ਜਿਹੜੇ ਸ਼ਿਪਿੰਗ ਚਾਰजेस ਨੇ ਉਹਨਾਂ ਨੂੰ ਦੇਣੇ ਪੈਣਗੇ। ਔਰ ਮੇਰੀ ਇੱਕ ਰਿਕੁਐਸਟ ਹੈ, ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮੈਨੂੰ ਫੋਲੋ ਕਰੋ ਇੰਸਟਾ ਤੇ, ਲਾਈਕ ਕਰੋ ਤੇ ਸ਼ੇਅਰ ਕਰੋ। ਤਾਂ ਚਲੋ ਜੀ, ਆਪਾਂ ਜਿਹੜੀ ਅੱਜ ਦੀ ਵੀਡੀਓ ਆ ਉਹ ਆਪਾਂ ਸ਼ੁਰੂ ਕਰਦੇ ਹਾਂ।
ਹਾਂਜੀ, ਇਹ ਵਾਲਾ ਸੂਟ ਹੈ ਜੀ ਆਪਣਾ ਪਿਓਰ ਕਾਟਨ ਦਾ। ਇਹਦੇ ਗਲੇ ਤੇ ਤੁਸੀਂ ਦੇਖ ਸਕਦੇ ਹੋ ਹੈਂਡ ਵਰਕ ਵੀ ਹੈ ਔਰ ਲੈਸ ਲੱਗੀ ਹੋਈ ਆ, ਪੂਰਾ ਗਲਾ ਬਣਿਆ ਹੋਇਆ, ਇਹ ਪੱਟੀ ਲੱਗੀ ਹੋਈ ਹੈ ਬਹੁਤ ਸੋਹਣੀ ਔਰ ਕਲਰ ਬਹੁਤ ਜ਼ਿਆਦਾ ਸੋਹਣਾ, ਡਿਜ਼ਾਈਨ ਬਹੁਤ ਸੋਹਣਾ। ਬੈਕ ਆ ਜਿਹੜੀ ਉਹ ਇਸ ਦੀ ਸਾਫ਼ ਰਹੂਗੀ। ਇਹਦੇ ਨੈਕ ਨੈਕ ਤੇ ਹੀ ਵਰਕ ਹੋਇਆ ਹੋਇਆ, ਕਲਰ ਬੜਾ ਪਿਆਰਾ ਜਿਹਾ। ਤੇ ਇਹਦੇ ਨਾਲ ਬਾਟਮ ਹੈਗੀ ਆ ਕੈਮਰਿਕ ਦੀ, ਇਹ ਵਾਲੀ ਰਹੂਗੀ ਇਸ ਦੀ ਬਾਟਮ। ਔਰ ਇਹ ਹੈ ਪਿਓਰ ਕਾਟਨ ਦਾ ਦੁਪੱਟਾ। ਦੁਪੱਟਾ ਬੜਾ ਸੋਹਣਾ, ਡਿਜ਼ਾਈਨ ਬਹੁਤ ਵਧੀਆ ਬਣਿਆ ਹੋਇਆ। ਪੂਰਾ ਖੁੱਲਾ ਡੁੱਲਾ ਦੁਪੱਟਾ ਹੈ। ਇਹ ਜਿਹੜੇ ਅੱਜ ਦੀ ਵੀਡੀਓ 'ਚ ਆਪਾਂ ਸੂਟ ਦਿਖਾਵਾਂਗੇ, ਇਹਨਾਂ ਦਾ ਰੇਟ ਰਹੂਗਾ ਸਾਢੇ ਸੱਤ ਸੌ ਰੁਪਇਆ ਔਰ ਸ਼ਿਪਿੰਗ ਬਿਲਕੁਲ ਫ੍ਰੀ ਹੈ। ਇਸ 'ਚ ਇੱਕ ਇਹ ਕਲਰ ਆ ਗਿਆ, ਦੂਜਾ ਹੈ ਇਹ ਵਾਲਾ। ਡਿਜ਼ਾਈਨ ਸੇਮ ਰਹੂਗਾ ਨੈਕ ਤੇ ਵੀ। ਕੱਪੜਾ ਇੰਨਾ ਕੁ ਸੋਹਣਾ ਹੈ, ਗਰਮੀਆਂ ਦੇ ਵਿੱਚ ਆਰਾਮਦਾਇਕ ਕੱਪੜਾ ਇਹ। ਨੈਕ ਤੇ ਉਸੇ ਤਰ੍ਹਾਂ ਹੈਂਡ ਟੱਚ ਦਿੱਤਾ ਹੋਇਆ ਤੇ ਇਹਦੀ ਸ਼ਰਟ ਦੀ ਲੁੱਕ ਰਹੂਗੀ ਇਸ ਤਰ੍ਹਾਂ ਦੀ। ਇਹ ਸ਼ਰਟਾਂ ਦੀ ਲੰਬਾਈ ਹੈ ਜਿਹੜੀ ਇਹ ਤਰਤਾਲੀ ਇੰਚ ਹੈ।
ਇਹਦੇ ਨਾਲ ਬਾਟਮ, ਕੈਮਰਿਕ ਦੀ ਬਾਟਮ ਹੈ। ਕਲਰ ਬੜਾ ਸੋਹਣਾ, ਬੜਾ ਪਿਆਰਾ ਜਿਹਾ ਕਲਰ ਹੈ, ਮਿੱਠਾ ਮਿੱਠਾ ਜਿਹਾ। ਤੇ ਦੁਪੱਟਾ ਬੜਾ ਲਾਜਵਾਬ, ਪਿਓਰ ਕਾਟਨ ਦਾ ਦੁਪੱਟਾ। ਰੇਟ ਸਾਢੇ ਸੱਤ ਸੌ ਰੁਪਇਆ। ਲਓ ਜੀ, ਇਹ ਹੈ ਦੁਪੱਟਾ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ। ਡਿਜ਼ਾਈਨ ਦੇਖੋ ਤੁਸੀਂ, ਕਲਰ ਵੀ ਬੜਾ ਪਿਆਰਾ ਇਹ ਗਰਮੀਆਂ ਦੇ ਵਿੱਚ ਬਹੁਤ ਸੋਹਣਾ ਕਲਰ ਲੱਗੂਗਾ ਇਹ। ਇਹ ਆ ਗਿਆ ਜੀ ਸੇਮ ਇਸੇ ਡਿਜ਼ਾਈਨ ਦੇ ਵਿੱਚ ਆਪਣਾ ਤੀਜਾ ਸੂਟ। ਸ਼ਰਟਾਂ ਦੀ ਲੰਬਾਈ ਹੈਗੀ ਆ ਤਰਤਾਲੀ ਇੰਚ, ਘੇਰਾ ਪੂਰਾ, ਪਿਓਰ ਕਾਟਨ ਹੈ। ਉਸੇ ਤਰ੍ਹਾਂ ਨੈਕ ਤੇ ਹੈਂਡ ਟੱਚ ਦਿੱਤਾ ਹੋਇਆ, ਲੈਸ ਲੱਗੀ ਹੋਈ ਹੈ। ਕੈਮਰਿਕ ਦੀ ਹੈਗੀ ਆ ਬਾਟਮ। ਗਰਮੀਆਂ ਦਾ ਤੋਹਫਾ। ਤੇ ਇਹ ਆ ਗਿਆ ਇਸ ਦਾ ਦੁਪੱਟਾ, ਪੂਰਾ ਖੁੱਲਾ ਡੁੱਲਾ ਦੁਪੱਟਾ, ਪਿਓਰ ਕਾਟਨ 'ਚ। ਇਹ ਆ ਜਾਏਗਾ ਦੁਪੱਟਾ। ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ, ਬਰਾਊਨ ਮਸਟਰਡ ਜਿਹਾ ਮਿਕਸ ਜਿਹਾ ਕਲਰ ਹੈ। ਅਗਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ, ਡਿਜ਼ਾਈਨਿੰਗ ਸੇਮ ਉਵੇਂ ਹੀ ਹੈ। ਸ਼ਰਟ ਦੀ ਲੰਬਾਈ ਤਰਤਾਲੀ ਇੰਚ, ਉਵੇਂ ਨੈਕ ਤੇ ਹੈਂਡ ਟੱਚ ਦਿੱਤਾ ਹੋਇਆ, ਗੋਟਾ ਪੱਤੀ ਵੀ ਹੈ। ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈ। ਇਹ ਨਾਲ ਆ ਗਿਆ ਜੀ ਬਾਟਮ ਆ ਗਈ ਪਿਓਰ ਕੈਮਰਿਕ ਦੀ।
ਅੱਗੇ ਗਰਮੀਆਂ ਦੇ ਵਿੱਚ ਆਪਾਂ ਨੂੰ ਹੁਣ ਇਹੀ ਕੱਪੜੇ ਆਪਣੇ ਕੰਮ ਆਉਣੇ ਆ। ਲਓ ਜੀ, ਇਹ ਆ ਗਈ ਬਾਟਮ ਤੇ ਇਹ ਆ ਗਿਆ ਇਹਦਾ ਪਿਆਰਾ ਜਿਹਾ ਦੁਪੱਟਾ। ਕਲਰ ਇਹ ਬਹੁਤ ਜ਼ਿਆਦਾ ਸੋਹਣਾ, ਡਿਫਰੈਂਟ ਜਿਹੇ ਕਲਰ ਨੇ ਇਹ ਸਾਰੇ ਜਿਹੜੇ ਨੇ, ਮਿੱਠੇ ਮਿੱਠੇ ਜਿਹੇ ਰੰਗ, ਕਿਉਂਕਿ ਗਰਮੀਆਂ 'ਚ ਨਾ ਇਹੋ ਜਿਹੇ ਕੂਲ ਕੂਲ ਜਿਹੇ ਸੋਹਣੇ ਲੱਗਦੇ ਨੇ। ਇਹ ਆ ਗਿਆ ਜੀ ਦੁਪੱਟਾ, ਦੇਖ ਸਕਦੇ ਹੋ ਤੁਸੀਂ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ ਔਰ ਫੈਬਰਿਕ ਬਹੁਤ ਵਧੀਆ ਹੈ। WhatsApp number ਹੈ ਸਾਡਾ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਰੇਹਠ ਛੱਤੀ ਔਰ ਅਗਰ ਵਿਜ਼ਿਟ ਕਰਨਾ ਹੈ ਤਾਂ ਲੋਕੇਸ਼ਨ ਹੈਗੀ ਇੱਕ ਸੌ ਚੌਵੀ ਸੀ, ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਇਹ ਜਿੰਨੇ ਵੀ ਆਪਾਂ ਨੇ ਅੱਜ ਸੂਟ ਦਿਖਾਏ ਨੇ, ਇਹਨਾਂ ਦਾ ਰੇਟ ਹੈਗਾ ਸਾਢੇ ਸੱਤ ਸੌ ਰੁਪਇਆ ਔਰ ਸ਼ਿਪਿੰਗ ਬਿਲਕੁਲ ਫ੍ਰੀ ਹੈ। ਅਗਰ ਬਾਹਰਲੀਆਂ ਭੈਣਾਂ ਨੇ ਸੂਟ ਇਹ ਮੰਗਵਾਉਣੇ ਆ ਤਾਂ ਰੇਟ ਇਹੀ ਰਹੂਗਾ ਸਾਢੇ ਸੱਤ ਸੌ ਰੁਪਇਆ, ਪਰ ਸ਼ਿਪਿੰਗ ਚਾਰਜਿਸ ਨੇ ਜਿਹੜੇ ਉਹਨਾਂ ਨੂੰ ਦੇਣੇ ਪੈਣਗੇ। ਆਪਾਂ ਸਟਿਚਿੰਗ ਵੀ ਕਰਦੇ ਹਾਂ ਔਰ ਆਪਣੇ ਸਿੰਪਲ ਸੂਟ ਦੀ ਸਟਿਚਿੰਗ ਤਿੰਨ ਸੌ ਰੁਪਇਆ ਔਰ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਹੈ ਜਿਹੜੀ ਉਹ ਅੱਠ ਸੌ ਰੁਪਇਆ।